ਸਤਿ ਸ਼੍ਰੀ ਅਕਾਲ ਜੀ, Shah kitab Ghar ਦੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ ਆਇਆਂ ਨੂੰ। ਤੇ ਅੱਜ ਤੁਹਾਨੂੰ ਦੇਣ ਜਾ ਰਹੇ ਹਾਂ ਸੱਦਾ। ਸੱਦਾ ਇਹ ਆ ਕਿ ਜੋ ਪੰਜਾਬ ਦੇ ਵਿੱਚ ਦੋ ਅਹਿਮ ਮੇਲੇ ਹੁੰਦੇ ਨੇ ਕਿਤਾਬਾਂ ਦੇ, ਉਹ ਆ ਚੁੱਕੇ ਨੇ। ਉਹ ਅਹਿਮ ਮੇਲਾ, ਪਹਿਲਾ ਜਿਹੜਾ ਮੇਲਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਹੈ, ਉਹਦੀਆਂ ਤਰੀਕਾਂ ਤੁਸੀਂ ਨੋਟ ਕਰ ਲਓ, ਫਾਈਨਲ ਹੋ ਚੁੱਕੀਆਂ ਨੇ। 30 ਜਨਵਰੀ ਤੋਂ ਲੈ ਕੇ 3 ਫਰਵਰੀ ਤੱਕ 5 ਦਿਨਾਂ ਦਾ ਇਹ ਮੇਲਾ ਹੋਊਗਾ। ਔਰ ਆਓ ਆਪਾਂ ਉੱਥੇ ਬੈਠ ਕੇ ਗੱਲਾਂ ਬਾਤਾਂ ਕਰਾਂਗੇ, ਚਾਹਾਂ ਵੀ ਪੀਵਾਂਗੇ, ਚੁਗਲੀਆਂ ਵੀ ਕਰਾਂਗੇ ਤੇ ਹੋਰ ਹਸਤੀਆਂ ਨੂੰ ਵੀ ਮਿਲਾਂਗੇ। ਔਰ ਉੱਥੇ ਖੂਬਸੂਰਤੀ ਇਹ ਵੀ ਆ ਕਿ ਉੱਥੇ ਯੂਥ ਫੈਸਟੀਵਲ ਵੀ ਨਾਲ ਹੋਵੇਗਾ, ਮਤਲਬ ਕਿ ਮੇਲੇ ਦੇ ਦਿਨਾਂ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਯੂਥ ਫੈਸਟੀਵਲ ਵੀ ਆ ਤੇ ਯੂਥ ਫੈਸਟੀਵਲ ਦੇ ਵਿੱਚ ਤੁਸੀਂ ਹੋਰ ਰੰਗਾਰੰਗ ਪ੍ਰੋਗਰਾਮ ਜੋ ਕਲਚਰ ਵਾਲੇ ਹੁੰਦੇ ਨੇ, ਉਹ ਵੀ ਦੇਖ ਸਕਦੇ ਹੋ। ਔਰ ਅਗਲਾ ਮੇਲਾ ਜਿਹੜਾ ਹੋਊਗਾ, ਉਹ ਹੈਗਾ ਅੰਮ੍ਰਿਤਸਰ ਵਿੱਚ ਖਾਲਸਾ ਕਾਲਜ ਦੇ ਵਿੱਚ। ਮਾਝੇ ਵਾਲੇ ਮਿੱਤਰ ਜੋ ਬਹੁਤ ਮੈਨੂੰ ਪੁੱਛਦੇ ਨੇ ਵੀ ਭਾਈ ਮੇਲਾ ਕਦੋਂ ਹੋਊਗਾ, ਕਦੋਂ ਹੋਊਗਾ, ਉਹ ਮੇਲਾ ਹੈਗਾ ਆਪਣਾ 21 ਫਰਵਰੀ ਤੋਂ ਸ਼ੁਰੂ ਹੋ ਕੇ 25 ਫਰਵਰੀ ਤੱਕ। ਉਸ ਦੇ ਵਿੱਚ ਵੀ ਬਹੁਤ ਸਾਰੀਆਂ ਹਸਤੀਆਂ ਆਉਣਗੀਆਂ ਔਰ ਰੰਗਾ ਰੰਗ ਪ੍ਰੋਗਰਾਮ ਵੀ ਚੱਲੂਗਾ। ਔਰ ਉੱਥੋਂ ਦੀ ਖਾਸੀਅਤ ਇਹ ਹੈ ਕਿ ਉੱਥੋਂ ਦਾ ਗਿੱਧਾ ਔਰ ਭੰਗੜਾ ਬਹੁਤ ਹੀ ਬਹੁਤ ਮਕਬੂਲ ਆ, ਮਸ਼ਹੂਰ ਆ। ਤੁਹਾਨੂੰ ਦੇਖ ਕੇ ਬਹੁਤ ਆਨੰਦ ਆਊਗਾ ਤੇ ਬਹੁਤ ਹੀ ਇਕੱਠ ਹੁੰਦਾ ਉਸ ਚੀਜ਼ ਨੂੰ ਦੇਖਣ ਲਈ। ਤੁਸੀਂ ਵੀ ਆਇਓ, ਉੱਥੇ ਵੀ ਆਪਾਂ ਚਾਹਾਂ ਪੀਵਾਂਗੇ, ਚੁਗਲੀ ਚਪਟਾ ਸਾਰਾ ਕੁਝ ਚੱਲੂਗਾ। ਆਇਓ, ਜੀ ਆਇਆਂ ਨੂੰ। ਤੇ ਇਹ ਤਰੀਕਾਂ ਨੋਟ ਕਰ ਲਿਓ ਭਾਈ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਹੈਗਾ 30 ਜਨਵਰੀ ਤੋਂ ਲੈ ਕੇ 3 ਫਰਵਰੀ ਤੱਕ ਔਰ ਅੰਮ੍ਰਿਤਸਰ ਖਾਲਸਾ ਕਾਲਜ ਦੇ ਵਿੱਚ 21 ਫਰਵਰੀ ਤੋਂ ਲੈ ਕੇ 25 ਫਰਵਰੀ ਤੱਕ। ਸੋ ਇੰਨੀ ਕੁ ਬੇਨਤੀ ਹੈ ਭਾਈ, Shah kitab Ghar ਦੇ ਨਾਲ ਜੁੜੇ ਰਹੋ, ਇਸ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਲਾਈਕ, ਕਮੈਂਟ, ਜੋ ਵੀ ਜਾਣਕਾਰੀ ਪੁੱਛਣੀ ਹੁੰਦੀ ਹੈ ਪੁੱਛ ਲਿਆ ਕਰੋ ਤੇ ਵੱਧ ਤੋਂ ਵੱਧ ਕਿਤਾਬਾਂ ਵੀ ਸਾਡੇ ਤੋਂ ਆਨਲਾਈਨ ਖਰੀਦੋ। ਠੀਕ ਹੈ।